ਦੇਖੋ, ਸਾਨੂੰ ਲੋੜ ਹੀ ਕਿਉਂ ਪਈ? ਸਾਨੂੰ ਤਾਂ ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪੈਣੀ ਸੀ। ਅਗਰ ਪੁਲਿਸ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝਦਾ, ਪਹਿਲੀ ਗੱਲ ਤਾਂ ਕੰਪਲੇਂਟ ਜ਼ਰੂਰੀ ਨਹੀਂ ਹੈ ਕਿ ਕੰਪਲੇਂਟ ਕਾਰਵਾਈ, ਅਗਰ ਕਿਸ ਤੋਂ ਕਾਰਵਾਈ ਕਰਾਣੀ ਹੁੰਦੀ, ਜ਼ਰੂਰੀ ਹੈ ਕੰਪਲੇਂਟ ਦੇਣੀ, ਠੀਕ ਹੈ? ਇੰਨਾ ਵੱਡਾ ਗਾਣਾ ਉਹਨੇ ਕੱਢਿਆ, ਬਾਰਾਂ ਪੰਦਰਾਂ ਪੰਦਰਾਂ ਤੋਂ ਵੀਹ ਦਿਨ ਹੋ ਗਏ ਉਹਨੇ ਗਾਣਾ ਕੱਢਿਆ, ਠੀਕ ਹੈ? ਉਸ ਤੋਂ ਬਾਅਦ ਉਹ ਗਾਣਾ Instagram ਤੇ ਪਿਆ, WhatsApp ਤੇ ਪਿਆ, Facebook ਤੇ ਪਿਆ, ਮਤਲਬ ਸੋਸ਼ਲ ਮੀਡੀਆ ਤੇ ਪਿਆ, ਪਰਚਾ ਦਰਜ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਸ਼ਾਂਤਮਈ, ਦੇਖੋ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪਿਛਲੇ ਦਸ ਦਿਨਾਂ ਤੋਂ ਕੰਪਲੇਂਟ ਗਈ ਹੋਈ ਹੈ, ਦਸ ਦਿਨਾਂ ਤੋਂ ਕੰਪਲੇਂਟ, ਅਗਰ ਪਰਚਾ ਦਰਜ ਨਹੀਂ ਹੋਇਆ ਤਾਂ ਹਿੰਦੂ ਸਮਾਜ ਆਪਣੇ ਸੜਕਾਂ ਤੇ ਉਤਰੇਗਾ ਨਾ, ਕਿੱਥੇ ਜਾਵੇ ਦੱਸੋ? ਅਗਰ ਆਹ ਸੜਕਾਂ ਤੇ ਨਾ ਉਤਰਨ ਦੀ ਲੋੜ ਹੀ ਨਹੀਂ ਪੈਣੀ ਸੀ, ਅਗਰ ਪ੍ਰਸ਼ਾਸਨ ਆਪਣੀ ਪਹਿਲੀ ਜ਼ਿੰਮੇਵਾਰੀ ਸਮਝਦਾ, ਉੱਤੇ ਪਰਚਾ ਦੇ ਦਿੰਦਾ ਦੋ ਸੌ ਪਚਾਨਵੇਂ ਦਾ।
ਕੀ ਲੱਗਦਾ, ਪਿਛਲੇ ਦਿਨੀ ਧਰਨਾ ਵੀ ਜਿਹੜਾ ਲੱਗਿਆ ਸੀਗਾ, ਲੇਕਿਨ ਅਹ, ਜਿਹੜਾ ਅਹ, ਇੱਕ ਲੋਲੀਪੌਪ ਦੇ ਦਿੱਤਾ ਗਿਆ ਕਿ ਕਰ ਦਿਆਂਗੇ ਪਰਚਾ, ਲੇਕਿਨ
ਦੇਖੋ, ਹਿੰਦੂ, ਦੇਖੋ, ਅਲੱਗ-ਅਲੱਗ ਸੰਗਠਨ ਤਾਂ ਸਾਡੇ ਭਾਈ ਤਾਂ ਸਾਡੇ ਭਾਈ ਨੇ ਨਾ, ਅ, ਹੋਇਆ ਤਾਂ ਹਿੰਦੂ ਸਮਾਜ ਨਾਲ ਧੱਕਾ ਹੀ ਹੋਇਆ। ਗੱਲ ਨੂੰ ਸਮਝੋ। ਦੇਖੋ, ਅਗਰ ਹਿੰਦੂ ਸਮਾਜ ਆਪਣਾ ਸੰਘਰਸ਼ ਆ, ਉਹ ਅਗਰ ਦਰਿਆ ਤੇ ਬਹਿ ਕੇ ਪੰਜ ਪੰਜ ਛੇ ਦਿਨ ਨਾ ਘੁੰਮ ਕੇ ਇੱਧਰ ਉੱਧਰ ਦਫ਼ਤਰਾਂ ਧੱਕੇ ਖਾ ਕੇ, ਜਦ ਤੱਕ ਉਹ ਸੰਘਰਸ਼ ਨਾ ਲੜੇ, ਤਦ ਤੱਕ ਤਾਂ ਉਹਨਾਂ ਨੂੰ ਸੁਣਵਾਈ ਮਿਲਦੀ ਨਹੀਂ। ਔਰ ਜਦੋਂ ਸੁਣਵਾਈ ਮਿਲ ਜਾਵੇ, ਉਸ ਤੋਂ ਬਾਅਦ ਉਹ ਕਿੱਥੇ ਅਰੈਸਟ ਹੁੰਦੀ ਉਹਨਾਂ ਦੀ? ਬਾਰੋ ਬਾਰ ਜ਼ਮਾਨਤਾਂ ਕੀ ਮਿਲਦਾ ਸਾਨੂੰ? ਲੋਲੀਪੌਪ ਹੀ ਮਿਲਦਾ ਹੈ ਨਾ ਸ਼ੁਰੂ ਤੋਂ। ਅੱਜ ਵੀ ਕੀ ਹੋਊਗਾ? ਅੱਜ ਵੀ ਹੋਊਗਾ, ਆਸ਼ਵਾਸਨ ਹੈ ਜੀ। ਮੈਮੋਰੈਂਡਮ ਦਿੱਤਾ, ਤਿੰਨ ਨੰਬਰ ਥਾਣੇ ਬਾਹਰ ਖੜੇ ਆ, ਇਹਨਾਂ ਨੂੰ ਵੀ ਦਿੱਤੇ ਕੰਪਲੇਨ, ਘੱਟੋ ਘੱਟ ਅੱਠ ਦਿਨ ਹੋ ਗਏ, ਯੂ I D number ਤੱਕ ਨਹੀਂ ਲੱਗਾ। ਫਿਰ ਜ਼ਰੂਰਤ ਤਾਂ ਜ਼ਰੂਰਤ ਸਮਝੀਦਾ ਸੀ, ਲੋਕ ਪਏ ਆ ਅੱਜ।
ਤੇ ਅੱਜ ਪੁਤਲਾ ਫੂਕਿਆ, ਉਸ ਬਾਰੇ?
ਦੇਖੋ, ਪੁਤਲਾ ਫੂਕਣਾ ਵੀ ਇੱਕ ਸਾਡਾ ਇੱਕ ਜਿਹੜਾ ਕਹਿੰਦੇ ਨੇ ਸਾਡਾ ਰੋਸ਼ ਦਾ ਦਿਖਾਣਾ ਹੈ। ਕਿਸੇ ਨੂੰ ਬਿਲਕੁਲ ਰੋਸ਼ ਆ, ਹੁਣ ਕੀ ਕਰੀਏ ਦੱਸੋ? ਜਾਂ ਤਾਂ ਸਾ- ਪੁਤਲੇ ਫੂਕੀਏ। ਇਹ ਪ੍ਰਸ਼ਾਸਨ ਮਜਬੂਰ ਕਿਉਂ ਕਰ ਰਿਹਾ ਸਾਨੂੰ ਪੁਤਲੇ ਫੂਕਣ ਨੂੰ? ਇਹ ਜ਼ਰੂਰ ਹੈ, ਇਹ ਹਿੰਦੂ ਸਮਾਜ ਅੱਜ ਇਕੱਠੇ ਹੋਣ ਦੀ ਲੋੜ ਹੈ। ਮੈਂ ਫੇਰ ਕਹਿ ਰਿਹਾ, ਜਾਗਰੂਕਤਾ ਹਿੰਦੂ ਸਮਾਜ ਹੁੰਦਾ ਹੀ ਆ ਰਿਹਾ ਸ਼ੁਰੂ ਤੋਂ, ਸ਼ਿਵ ਸੈਨਾ ਪੰਜਾਬ ਦੇ ਕਹਿਣ ਤੇ ਵੀ, ਹਿੰਦੂ ਸਮਾਜ ਦੇ ਕਹਿਣ ਤੇ ਵੀ। ਅੱਜ ਲੋੜ ਹੈ ਸਾਰੇ ਹਿੰਦੂ ਸਮਾਜ ਨੂੰ ਇਸ ਸਿੰਗਰ ਦਾ ਬਾਈਕਾਟ ਕਰਨ ਬਿਲਕੁਲ। ਔਰ ਇਹਨੂੰ ਵੈਸੇ ਵੀ ਕੋਈ ਕਹਿੰਦੇ ਨਾ, ਜਿਹਨੂੰ ਪੰਜ ਛੇ ਹਜ਼ਾਰ ਜਿਹਦੇ ਫੋਲੋਅਰ ਹੋਣ, ਉਹਨੂੰ ਕੋਈ ਆਈਡੀਆ ਦੇਣ ਦਾ ਕਿ ਸਨਾਤਨ ਧਰਮ ਦੀ ਬੇਅਦਬੀ ਕਰਦੇ, ਤੇਰੇ ਫੋਲੋਅਰ ਵੱਧ ਜਾਣਗੇ, ਤੇਰੇ ਫੋਲੋਅਰ ਵੱਧ ਜਾਣਗੇ। ਇਹਨਾਂ ਦਾ ਕੀ, ਨਾ ਇਹਨਾਂ ਦੀ ਪ੍ਰਸ਼ਾਸਨ ਸੁਣਦਾ ਹੈ, ਨਾ ਇਹਨਾਂ ਦੀ ਕਾਰਵਾਈ ਕੋਈ ਹੁੰਦੀ ਹੈ। ਔਰ ਬਾਰੋ ਬਾਰ ਜ਼ਮਾਨਤ ਲੈ ਲਾਂਗੇ, ਪੈਸਾ ਤਾਂ ਗਾਣੇ ਤੋਂ ਆ ਹੀ ਗਿਆ ਨਾ, ਫਿਰ ਖੁੱਲ ਦਿੱਤਾ ਪ੍ਰਸ਼ਾਸਨ ਨੂੰ। ਫਿਰ ਉੱਥੇ ਹੀ ਸਾਡਾ ਸਵਾਲ ਆ ਕਰਦਾ, ਸਾਨੂੰ ਲੋੜ ਕਿਉਂ ਪਈ? ਲੋੜ ਇਸ ਕਾਰਨ ਪਈ ਸਰ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ
ਪਰਚਾ ਦੇਣ ਇੱਕ ਕੰਪਲੇਂਟ ਲੈ ਕੇ ਗਿਆ ਕੁਝ ਦਿਨ ਪਹਿਲਾਂ ਮਾਣਯੋਗ ਅਫਸਰ ਸਾਹਿਬ ਕੋਲ, ਜਿਹੜੇ ਸਾਡੇ ਸ਼ਹਿਰ ਦੇ ਮਾਲਕ ਨੇ। ਉਹਨਾਂ ਨੇ ਉਹਨੂੰ ਇਹ ਕਹਿ ਕੇ ਵਾਪਸ ਕਰਤਾ ਕਿ ਕਿਹੜੇ ਫੁੱਦੂ ਕੰਮਾਂ 'ਚ ਪਿਆ। ਦੱਸੋ, ਧਰਮ ਦਾ ਕੰਮ ਕਰਨਾ ਕਿਆ ਫੁੱਦੂ ਗੱਲ ਹੈ? ਉਹਨੂੰ ਬੁਲਾਓ ਜਰਾ। ਕਿ ਧਰਮ ਦਾ ਕੰਮ ਕਰਨਾ ਫੁੱਦੂ ਕੰਮ ਹੈ? ਮੈਨੂੰ ਦੱਸੋ ਜਰਾ। ਚਲੋ ਫਿਰ ਉਹਨੇ ਕੰਪਲੇਂਟ ਦਿੱਤੀ, ਤੁਸੀਂ ਕਹਿ ਦਿੱਤਾ, ਉਹ ਤੇ ਕਾਰਵਾਈ ਤਾਂ ਕਰ ਦੋ। ਆਪਾਂ ਤਾਂ ਉਹਨੂੰ ਮਾਰਕ ਵੀ ਨਹੀਂ ਕੀਤਾ, ਕਿਸੇ ਥਾਣੇ ਨੂੰ ਵੀ ਨਹੀਂ ਭੇਜੀ, ਕੁਝ ਵੀ ਨਹੀਂ ਕੀਤਾ। ਉਹ ਐ ਦਿੱਤੀ, ਬੱਚਾ ਸਮਝ ਕੇ ਇੱਕ ਸਾਈਡ ਤੇ ਰੱਖਤੀ। ਇਹੀ ਕਿਸੇ ਹੋਰ ਧਰਮ ਦਾ ਕੋਈ ਬੱਚਾ ਗਿਆ ਹੁੰਦਾ ਤਾਂ ਉਹਦੀ ਸੁਣਵਾਈ ਹੁੰਦੀ। ਦੋ ਵਜੇ ਐਪਲੀਕੇਸ਼ਨ, ਪੰਜ ਵਜੇ ਪਰਚਾ ਰੰਗਰੇਟੇ ਤੇ ਹੋਇਆ।
ਦੋ ਘੰਟਿਆਂ 'ਚ ਪਰਚਾ।
ਗੱਲ ਫਿਰ ਹੋਈ ਨਾ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤੇ ਸਾਡੀ ਕਾਰਵਾਈਆਂ ਕਿਉਂ ਨਾ ਹੁੰਦੀਆਂ?
ਬਿਲਕੁਲ, ਜੈਸਾ ਰਾਜਾ ਵੈਸੀ ਪ੍ਰਜਾ, ਜੈਸਾ ਰਾਜਾ ਵੈਸੀ ਪ੍ਰਜਾ।
ਕਿਉਂ ਨਾ ਹੁੰਦੀਆਂ? ਜੈਸੀ ਰਾਜਾ ਵੈਸੀ ਪ੍ਰਜਾ, ਉਹੀ ਗੱਲ ਆ ਨਾ।
ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੂ ਬੈਠਾ, ਦੇਖੋ ਕਿਹੜੇ ਕੰਮ।
ਟਾਰਗੇਟ ਕਰਕੇ ਆਪਾਂ ਆਪਣੇ ਆਪ ਨੂੰ ਫੇਮਸ ਕਰਨਾ। ਮੈਂ ਕਦੀ ਨਹੀਂ ਇਹ ਚਾਹਿਆ ਕਿ ਕਿਸੇ ਕਿਸੇ ਦੀ ਆਪਾਂ ਨੂੰ ਅਹ, ਭਾਵਨਾ ਨੂੰ ਠੇਸ ਪਹੁੰਚਾਉਣਾ, ਪਰ ਅੱਜ ਦੇ ਅਖੌਤੀ ਸਿੰਗਰ ਜਿਹੜੇ ਹਨ, ਉਹਨਾਂ ਨੇ ਇੱਕ ਇੱਕ ਇਹ ਚੀਜ਼ ਠਾਣ ਲਈ ਹੋਈ। ਉਹਨਾਂ ਦੇ ਪ੍ਰੋਡਿਊਸਰ ਇਹ ਗੱਲਾਂ ਕਹਿੰਦੇ ਨੇ ਕਿ ਕਿਸੇ ਹਿੰਦੂ ਦੇਵੀ ਦੇਵਤੇ ਨੂੰ ਚੱਕ ਲਓ, ਉਹਨਾਂ ਦਾ ਅਪਮਾਨ ਕਰੋ, ਉਹਨਾਂ ਤੋਂ ਅਪਸ਼ਬਦ ਭਾਸ਼ਾ ਉਹਦੇ ਤੇ ਪ੍ਰਯੋਗ ਕਰੋ, ਤੁਹਾਡੇ ਹਿੰਦੂ ਦੇਵੀ ਦੇਵਤੇ ਜਿਹੜੇ ਹਿੰਦੂ ਸੰਗਠਨ ਨੇ ਤੁਹਾਡਾ ਵਿਰੋਧ ਕਰਨਗੇ, ਸੜਕਾਂ ਤੇ ਆਉਣਗੇ, ਤੁਸੀਂ ਫੇਮਸ ਹੋ ਜਾਓਗੇ, ਵੱਧ ਤੋਂ ਵੱਧ ਕੀ ਹੋ ਜਾਊਗਾ? ਦੋ ਸੌ ਪਚਾਨਵੇਂ ਇਹ ਲੱਗ ਜੂਗੀ। ਭਾਜੀ, ਇੱਥੇ ਇਹ ਮੁੱਦਾ ਖਤਮ ਨਹੀਂ ਹੋਣਾ। ਹਰ ਦੇ ਜਿੰਨੇ ਵੀ ਪਿੱਛੇ ਬੇਅਦਬੀਆਂ ਹੋਈਆਂ ਨੇ, ਉਹਨਾਂ ਦੇ ਦੋ ਸੌ ਪਚਾਨਵੇਂ, ਸਾਡੇ ਦਸ ਦਸ ਸੰਗਠਨ ਸੜਕਾਂ ਤੇ ਉਤਰਨ ਦੇ ਬਾਵਜੂਦ ਵੀ ਹੱਦ ਤੱਕ ਪਰਚਾ ਦਰਜ ਨਹੀਂ ਹੋ ਰਿਹਾ। ਥਾਣਾ ਡਿਵੀਜ਼ਨ ਨੰਬਰ ਦੇ ਬਾਹਰ ਅਸੀਂ ਦਸ ਦਿਨ ਪਹਿਲਾਂ ਵੀ ਅਸੀਂ ਕੰਪਲੇਂਟ ਦਿੱਤੀ, ਸਾਡੇ ਸੰਗਠਨ ਨੇ, ਹੱਦ ਤੱਕ ਹੱਦ ਤੱਕ ਪਰਚਾ ਦਰਜ ਨਹੀਂ ਹੋਇਆ। ਅੱਜ ਮਜਬੂਰਨ ਤੌਰ ਤੇ ਸਾਨੂੰ ਅਖੌਤੀ ਸਿੰਗਰ, ਮੈਂ ਅਖੌਤੀ ਸਿੰਗਰ ਕਹੂੰਗਾ ਇਹ ਜਿਹੇ ਨੂੰ ਜਿਹੜੇ ਦੇਵੀ ਦੇਵਤਾ ਦਾ ਨਾਂ ਥੱਲੇ ਆਪਣਾ ਆਪਣੇ ਨੂੰ ਫੇਮਸ ਕਰਨਾ ਚਾਹੁੰਦਾ, ਉਹਦਾ ਪੁਤਲਾ ਫੂਕਿਆ ਗਿਆ ਵਾ। ਅਗਰ ਸਰਕਾਰ ਸੁੱਤੀ ਸਰਕਾਰਾਂ, ਹੁਣ ਮੂੰਹ ਤੇ ਪੱਟੀਆਂ ਬੰਨ ਲੈਂਦੇ ਆ। ਅਗਰ ਕਿਸੇ ਸਾਡੇ ਪਹਿਲਾਂ ਮੰਦਿਰ ਦੀ ਬੇਅਦਬੀ ਹੁੰਦੀ ਆ ਤੇ ਸਰਕਾਰ ਪ੍ਰਸ਼ਾਸਨ ਕਹਿੰਦੀ ਆ ਹੋਇਆ ਕੀ, ਉਹਦੀ ਜਾਂਚ ਕੀਤੀ ਜਾਊਗੀ। ਅੱਜ ਸ਼ਰੇਆਮ ਗਾਣੇ ਵਿੱਚ ਉਹਨੇ ਕਿਹਾ ਜੀ ਸ਼ਨੀ ਨੂੰ ਮੈਂ ਡੱਬ ਦੇ ਵਿੱਚ ਰੱਖਾਂ, ਸ਼ਰੇਆਮ ਉਹਨੇ ਇਹ ਗੱਲ ਕਹੀ ਆਪਣੇ ਗਾਣੇ ਤੇ। ਅੱਜ ਦਸ ਦਿਨ ਹੋ ਗਏ, ਪ੍ਰਸ਼ਾਸਨ ਸੁੱਤਾ ਪਿਆ। ਕਿ ਹਿੰਦੂਆਂ ਨੂੰ ਹਮੇਸ਼ਾ ਟਾਰਗੇਟ ਕਿਉਂ ਕੀਤਾ ਜਾਂਦਾ? ਮੈਂ ਤਾਂ ਇਸ ਗੱਲ ਨੂੰ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਪ੍ਰਸ਼ਾਸਨ ਹਿੰਦੂਆਂ ਦੇ ਭਾਵਨਾ ਨੂੰ ਠੇਸ ਪਹੁੰਚਾ ਰਿਹਾ, ਹਿੰਦੂਆਂ ਦੇ ਭਾਵਨਾ ਨਾਲ ਖੇਲ ਰਿਹਾ ਕਿੱਥੇ? ਇਹ ਮੈਨੂੰ ਬਹੁਤ ਵੱਡੀ ਸਾਜ਼ਿਸ਼ ਲੱਗਦੀ ਆ। ਅਗਰ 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 ਪ੍ਰਸ਼ਾਸਨ ਨੇ ਅੱਜ ਪਰਚਾ ਦਰਜ ਨਾ ਕੀਤਾ ਤੇ ਬਹੁਤ ਭਾਰੀ।
ਪ੍ਰਦਰਸ਼ਨ ਹਿੰਦੂ ਸਮਾਜ ਅੱਜ ਹਫਤੇ ਇੱਕ ਹਫਤੇ ਤੋਂ ਕਰ ਰਿਹਾ ਸੀਗਾ, ਥਾਣਿਆਂ ਦੇ ਵਿੱਚ ਕੰਪਲੇਂਟਾਂ ਦੇ ਰਿਹਾ ਸੀਗਾ, ਹਰ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ, ਮਾਣਯੋਗ ਲੁਧਿਆਣਾ ਸੀਪੀ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ, ਜਿਸ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਸਾਨੂੰ ਉਹਦੇ ਉੱਤੇ ਮਜਬੂਰ ਹੋ ਕੇ ਅੱਜ ਸਾਨੂੰ ਹਿੰਦੂ ਸਮਾਜ ਨੂੰ ਸੜਕਾਂ ਤੇ ਉਤਰਨਾ ਪਿਆ, ਇਸ ਕੁੱਤੇ ਬੰਦੇ ਦਾ ਪੁਤਲਾ ਫੂਕਣਾ ਪਿਆ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਔਰ ਇਸ ਕੁੱਤੇ ਬੰਦੇ ਤੇ ਐਫ ਆਈ ਆਰ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕਰਕੇ ਜੋ ਹਿੰਦੂ ਸਮਾਜ ਦੀ ਭਾਵਨਾਵਾਂ ਨੂੰ ਇਸ ਕੁੱਤੇ ਨੇ ਠੇਸ ਪਹੁੰਚਾਈ ਹੈ, ਉਸ ਦੀ ਸਜ਼ਾ ਇਸ ਨੂੰ ਮਿਲ ਸਕੇ। ਕਾਰਵਾਈ ਨਾ ਕੀਤੀ, ਇਹ ਕੁੱਤਿਆਂ ਦੇ ਹੌਸਲੇ ਖੁੱਲਦੇ ਜਾਣਗੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅਗਰ ਇਸ ਉੱਪਰ ਕਾਰਵਾਈ ਨਾ ਕੀਤੀ ਗਈ ਤੇ ਹਿੰਦੂ ਸਮਾਜ ਜਲਦ ਸੜਕਾਂ ਤੇ ਉਤਰ ਕੇ ਇਸ ਦਾ ਮੁੱਖ ਮੰਤਰੀ ਹਿੰਦੂ ਹੁੰਦਾ।
ਤੇ ਆਪਾਂ ਹਿੰਦੂਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਇਹੀ ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਕਿਉਂ ਟਾਰਗੇਟ ਕਰ ਰਹੇ ਆ ਸਮਾਜ ਨੂੰ ਸਾਡੇ, ਕਿਉਂ ਜਣਾ ਖਣਾ ਕੁੱਤਾ ਜਿਹਾ ਉੱਠਦਾ ਵਾ, ਕਦੇ ਕੋਈ ਸਾਡੇ ਦੇਵੀ ਦੇਵਤਿਆਂ ਬਾਰੇ ਕੋਈ ਮੰਦਿਰ ਤੇ ਜਾ ਕੇ, ਕੋਈ ਕਿਤੇ ਜਾ ਕੇ ਆ ਕੇ ਸਾਡੀ ਬੇਅਦਬੀ ਕਰ ਦਿੰਦਾ। ਕਿਉਂ ਹਿੰਦੂ ਸਮਾਜ ਨੂੰ ਠੇਸ ਪਹੁੰਚਾਈ ਜਾ ਰਹੀ ਹੈ? ਕਰੇ ਨਾ ਪ੍ਰਸ਼ਾਸਨ ਜਾਂਚ। ਪ੍ਰਸ਼ਾਸਨ ਨੇ ਜਾਂਚ ਤਾਂ ਕੀ ਕਰਨੀ ਆ? ਪ੍ਰਸ਼ਾਸਨ ਦਾ ਪ੍ਰਸ਼ਾਸਨ ਨੂੰ ਵੀਡੀਓ ਦੇ ਦੋ, ਕੁੱਤੇ ਵਰਗੇ ਤੇ ਪਰਚਾ ਨਹੀਂ ਦਰਜ ਕਰਦੇ, ਇਹਨਾਂ ਵਰਗਿਆਂ ਤੇ ਪਰਚਾ ਨਹੀਂ ਦਰਜ ਕਰਦੇ, ਸਾਡੀ ਜਾਂਚ ਤਾਂ ਕੀ ਕਰਨੀ ਆ ਪ੍ਰਸ਼ਾਸਨ ਨੇ? ਅਸੀਂ ਤਾਂ ਇਸ ਲਈ ਪੰਜਾਬ ਦੇ ਵਿੱਚ ਮੰਗ
ਜਦ ਕਿ ਉਹਨੇ ਆਪ ਗਾਣੇ ਵਿੱਚ ਕਿਹਾ ਹੈ ਸ਼ਨੀ ਨੂੰ ਮੈਂ ਡੱਬ 'ਚ ਰੱਖਾਂ, ਫਿਰ ਵੀ ਉੱਤੇ ਪਰਚਾ ਨਹੀਂ ਹੁੰਦਾ ਪਿਆ।
ਅਸੀਂ ਤਾਂ ਅਸੀਂ ਤਾਂ ਇਹੀ ਇਹੀ ਮੰਗ ਕਰ ਰਹੇ ਹਾਂ, ਤਾਂ ਹੀ ਇਹੀ ਮੰਗ ਕਰ ਰਹੇ ਹਾਂ, ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤੇ ਇਹਨਾਂ ਵਰਗਿਆਂ ਦੀ ਹਿੰਮਤ ਹੀ ਨਹੀਂ ਹੋਣੀ ਸੀਗੀ।
ਹਾਲਾਂਕਿ ਸਾਰੀ ਲਾਈਨਾਂ ਕਲੀਅਰ ਹੈ ਹਜੇ ਤੱਕ।
ਅਸੀਂ ਤਾਂ ਹੁਣ ਆਪਣੇ ਹਿੰਦੂ ਸਮਾਜ ਤੋਂ ਮੰਗ ਕਰਦੇ ਹਾਂ ਕਿ ਅਗਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਹਿੰਦੂ ਦੀ ਮੰਗ ਕਰੋ, ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਲਿਆਈਏ ਤੇ ਇਹਨਾਂ ਵਰਗੇ ਕੁੱਤਿਆਂ ਨੇ ਜੋ ਆ ਨੱਥ ਪਾ- ਇਹਨਾਂ ਵਰਗੇ ਕੁੱਤਿਆਂ ਨੇ ਜੋ ਹੌਸਲੇ ਬੁਲੰਦ ਹੋਏ, ਇਹਨਾਂ ਨੂੰ ਨੱਥ ਪਾਈਏ।
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ 'ਤੇ ਪਹਿਲੇ ਨੰਬਰ ਤੇ ਉਹਦਾ ਪਰਚਾ ਦਰਜ ਕਰੇ। ਜਿਹੜੀ ਉਹਨੇ ਸਜ਼ਾ ਕੀਤੀ, ਉਹਨੂੰ ਸਜ਼ਾ ਦਾ ਹੱਕਦਾਰ ਪ੍ਰਸ਼ਾਸਨ ਆਪ ਦਿਵਾਵੇ। ਇਹ ਨਹੀਂ ਕਿ ਹਰ ਵੇਲੇ ਹਿੰਦੂਆਂ ਨੂੰ ਅੱਗੇ ਆਉਣਾ ਪਵੇ, ਹਿੰਦੂ ਆ ਕੇ ਦਰੀ ਵਿਛਾਵੇ ਤਾਂ ਉਹ 'ਤੇ ਪਰਚਾ ਦਰਜ ਹੋਵੇ। ਅਸੀਂ ਤਾਂ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹਾਂ, ਦੇਖੋ ਭਗਵਾਨ ਦੇ ਅੱਗੇ ਵੀ ਤੇ ਅੱਗੇ ਪ੍ਰਸ਼ਾਸਨ ਦੇ ਅੱਗੇ ਵੀ, ਅੱਗੇ ਜਿਹੜੀਆਂ ਸਰਕਾਰਾਂ ਜਿਹੜੀਆਂ ਆਈਆਂ ਉਹਨਾਂ ਅੱਗੇ ਵੀ ਕਹਿੰਦੇ ਹਾਂ ਕਿ ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ, ਕੋਈ ਇੱਦਾਂ ਦਾ ਕੋਈ ਰੂਲ ਬਣਾਇਆ ਜਾਵੇ ਕਿ ਕਿਸੇ ਧਰਮ ਦੀ ਬੇਅਦਬੀ ਨਾ ਕੀਤੀ ਜਾਵੇ। ਸਾਨੂੰ ਦਰੀਆਂ ਦੇ ਨਾ ਆਉਣਾ ਪਵੇ ਕਿ ਪੁਤਲੇ ਪ੍ਰਦਰਸ਼ਨ ਨਾ ਕਰਨੇ ਪੈਣ ਇਹਨਾਂ ਦੇ। ਜੇ ਅਸੀਂ ਦਰੀਆਂ ਵਿਛਾਉਂਦੇ ਹਾਂ ਤੇ ਲੋਕੀ ਕਹਿੰਦੇ ਮਾਹੌਲ ਖਰਾਬ ਕਰਦੇ ਨੇ।